ਇੱਥੇ ਮੇਰੇ ਲਿਖਾਰੀ ਵੀਰ ਵੀ ਬੈਠੇ ਨੇ, ਕਿਉਂਕਿ ਲਿਖਦੇ ਰਹਿੰਦੇ ਹੋ, ਸੱਚ ਲਿਖਦੇ ਹੋ ਤੁਸੀਂ। ਇਹ ਵੀ ਬਾਈ ਗੁਰਮੇਲ ਭੱਟੀ ਦਾ ਲਿਖਿਆ ਹੋਇਆ ਸੱਚ ਹੈ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਹੈ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਹੈ। ਉਹ ਬੁਰੇ ਬੰਦੇ ਦੇ ਪਿੱਛੇ, ਬੁਰੇ ਬੰਦੇ ਦੇ ਪਿੱਛੇ ਵੀ ਕੋਈ ਕਬਰਾਂ ਤੱਕ ਨਾ ਜਾਵੇ, ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਬੁਰੇ ਬੰਦੇ ਦੇ ਪਿੱਛੇ ਵੀ ਕੋਈ ਕਬਰਾਂ ਤੱਕ ਨਾ ਜਾਵੇ, ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਦੁਨੀਆ ਖਾਰਾ ਖਾਂਦੀ ਏ, ਖਾਰਾ ਖਾਂਦੀ ਏ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਏ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਏ। ਇੱਜ਼ਤਾਂ ਅਣਖਾਂ, ਇੱਜ਼ਤਾਂ ਅਣਖਾਂ ਵਾਲੇ ਮਰ ਕੇ ਰਹਿੰਦੇ ਮਰਦ ਜਿਉਂਦੇ, ਇੱਜ਼ਤਾਂ ਅਣਖਾਂ ਵਾਲਿਆਂ ਨੂੰ ਨੇ ਜੱਗ ਤੇ ਲੋਕ ਸਰਾਉਂਦੇ। ਓ ਜੀਓ, ਮਿਹਰਬਾਨੀ, thank you. ਇੱਜ਼ਤਾਂ ਅਣਖਾਂ ਵਾਲੇ ਮਰ ਕੇ ਰਹਿੰਦੇ ਮਰਦ ਜਿਉਂਦੇ, ਇੱਜ਼ਤਾਂ ਅਣਖਾਂ ਵਾਲਿਆਂ ਨੂੰ ਨੇ ਜੱਗ ਤੇ ਲੋਕ ਸਰਾਉਂਦੇ, ਇੱਜ਼ਤਾਂ ਅਣਖਾਂ ਵਾਲਿਆਂ ਨੂੰ ਨੇ ਜੱਗ ਤੇ ਲੋਕ ਸਰਾਉਂਦੇ। ਉਹ ਚੰਗੇ ਬੰਦੇ ਦੀ ਇੱਥੇ ਵੀ, ਚੰਗੇ ਬੰਦੇ ਦੀ ਇੱਥੇ, ਚੰਗੇ ਬੰਦੇ ਦੀ ਇੱਥੇ ਸਵਰਗਾਂ ਵਿੱਚ ਵੀ ਜਾਂਦੀ ਐ, ਉੱਥੇ ਵੀ ਜਾਂਦੀ ਐ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ। ਗੱਲ ਸੱਚੀ ਹੈ ਵੀਰੇ। ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਮਾੜਾ ਤਾਂ ਵੀਰੇ ਜਦੋਂ ਮਰਜ਼ੀ ਹੋ ਜਾ ਤੁਰਿਆ ਜਾਂਦਾ, ਪਰ ਚੰਗਾ ਹੋਣ ਵਾਸਤੇ ਵੀਰੇ ਮਿਹਨਤ ਕਰਨੀ ਪੈਂਦੀ ਹੈ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਜਾਂਦਾ ਬਈ ਇੱਜ਼ਤ ਜਾਂਦੀ ਹੈ, ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਹੈ। ਚਲੋ ਮਿਹਰਬਾਨੀ, thank you. ਅਮਰ ਜੱਗ ਤੇ, ਅਮਰ ਜੱਗ ਤੇ ਬਹੁਤ ਸਾਰਾ ਮਾਣ ਸਾਡੇ ਭਾਈ ਠੇਕੇਦਾਰ ਦਰਸ਼ਨ ਚੌਹਾਨ ਔਰ ਸਰਪੰਚ ਸੁਖਦੇਵ ਸਿੰਘ ਜੀ, ਗੀਤਕਾਰ ਪੱਪੂ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਜਾਂਦੇ ਵਸਦੇ ਰਹੋ, ਬਾਬਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ, ਕਿਰਤ ਕਮਾਈਆਂ ਵਿੱਚ ਵਾਧੇ, ਸਰੀਰਾਂ ਨੂੰ ਤੰਦਰੁਸਤੀਆਂ ਬਖਸ਼ੇ। ਸਾਡੇ ਭੈਣ ਜੀ ਸੌ ਰੁਪਇਆ, ਪੰਜ ਸੌ ਰੁਪਇਆ, ਚਾਰ ਸੌ ਰੁਪਇਆ ਸਾਡੇ ਭੈਣ ਜੀ, ਚਾਰ ਸੌ ਮੋੜ ਦੀ ਜੀ। ਆ ਲਓ ਜੀ ਅਮਰਜੀਤ ਜੀ, ਸਾਡੀਆਂ ਭੈਣਾਂ ਵੱਲੋਂ ਤਾੜੀ ਮਾਰ ਦਿਓ, ਕਿਉਂਕਿ ਚੰਗੇ ਭੈਣਾਂ ਉੱਠ ਕੇ ਆਈਆਂ, ਤਾੜੀ ਮਾਰ ਦਿਓ। ਚੰਗੇ ਗੀਤਾਂ ਦੀ ਕਦਰ ਦੀ ਇੱਜ਼ਤ ਬਣਾਉਣੀ ਬਹੁਤ ਔਖੀ ਹੈ। ਅੱਜ ਚਾਰ ਸੌ ਭੈਣ ਜੀਆਂ ਦੇ ਦਿਓ। ਹਾਂਜੀ, ਇੱਕ ਦੋ ਤਿੰਨ ਸਟਾਰਟ। ਅਮਰ ਜੱਗ ਤੇ ਰਹਿੰਦੇ ਕਰਦੇ ਗਊ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ ਸਮਝ ਲਿਓ ਤੁਸੀਂ ਬਾਕੀ। ਅਮਰ ਜੱਗ ਤੇ ਰਹਿੰਦੇ ਕਰਦੇ ਗਊ ਗਰੀਬ ਦੀ ਰਾਖੀ। ਸੂਰਮਾ ਉਹ ਹੈ, ਯੋਧਾ ਉਹ ਹੈ ਜਿਹੜਾ ਗਊ ਤੇ ਗਰੀਬ ਦੀ ਸੇਵਾ ਕਰਦਾ ਹੈ। ਮੇਰੇ ਇੱਕ ਗੱਲ ਯਾਦ ਆ ਗਈ, ਰੂਪ ਬਸੰਤ ਦੀ ਮਾਂ ਸਵਰਗਵਾਸ ਹੋ ਗਈ। ਰੂਪ ਬਸੰਤ ਦੀ ਮਾਂ ਸਵਰਗਵਾਸ ਹੋ ਗਈ, ਰਾਜੇ ਨੇ ਨਵਾਂ ਵਿਆਹ ਕਰਾ ਲਿਆ। ਕਿਹਦੇ ਨਾਲ? ਇੱਕ ਸੋਲਾਂ ਸਾਲ ਦੀ ਕੁੜੀ ਨਾਲ। ਓਡੇ ਓਡੇ ਰੂਪ ਬਸੰਤ ਓਡੀ ਵਿਆਹ ਕੇ ਲਿਆਇਆ ਕੁੜੀ। ਉਹ ਕਲਯੁਗੀ ਖੇਡਾਂ ਖੇਡਣੀਆਂ ਰੂਪ ਬਸੰਤ ਨਾਲ ਸ਼ੁਰੂ ਕਰਤੀਆਂ ਮਤਰੇਈ ਮਾਂ ਨੇ ਜਿਹੜੀ ਵਿਆਹ ਕੇ ਲਿਆਇਆ ਸੀ ਕੁੜੀ। ਰੂਪ ਬਸੰਤ ਕਹਿਣ ਲੱਗੇ, ਮਾਂ ਤੂੰ ਸਾਡੀ, ਜਿਹੜਾ ਸਮਾਂ ਤੂੰ ਭਾਲਦੀ ਉਹਦਾ ਇੰਤਜ਼ਾਰ ਕਰ। ਕਹਿੰਦੀ ਨਿਸ਼ਾਨੀਆਂ ਦੱਸ। ਕਹਿੰਦਾ ਸੁਣ। ਕਹਿੰਦਾ ਦੇਰਾਂ ਭਾਬੀਆਂ ਵਿੱਚ ਨਹੀਂ ਧਰਮ ਰਹਿਣਾ ਉਦੋਂ। ਪਹਿਲਾਂ ਵੱਡੀ ਭਾਬੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਸੀ, ਵੱਡੀ ਭਾਬੀ ਨੂੰ ਦੂਜੀ ਮਾਂ ਮੰਨਿਆ ਜਾਂਦਾ ਸੀ। ਕਹਿੰਦਾ ਦੇਰਾਂ ਭਾਬੀਆਂ ਵਿੱਚ ਨਹੀਂ ਧਰਮ ਰਹਿਣਾ ਉਦੋਂ, ਸਹੁਰੇ ਨੋਹਾਂ ਦੀ ਤਰਫ ਤਕਾਉਣਗੇ, ਬ੍ਰਾਹਮਣ ਖਾਣਗੇ ਮਾਸ ਸ਼ਰਾਬ ਤਾਈਂ, ਰੱਖਣਗੇ ਬੱਕਰੀ ਨੀਲ ਹੰਡਾਉਣਗੇ। ਐਦੋਂ ਬਾਅਦ ਨਾ ਗਊ ਦੀ ਕੋਈ ਕਰੂ ਰੱਖੇ, ਚੂਰੀ ਕੁੱਟ ਕਤੀੜ ਨੂੰ ਪਾਉਣਗੇ। ਸਾਡੇ ਦੇਸ਼ ਦੀਆਂ ਗਾਈਆਂ ਤੇ ਡੰਡੇ ਵੱਜਦੇ ਫਿਰਦੇ ਨੇ, ਕੁੱਤੇ ਕਾਰਾਂ ਚੜੇ ਫਿਰਦੇ ਨੇ। ਦੇਖੋ ਸੜਕਾਂ ਭਰੀਆਂ ਪਈਆਂ ਗਾਈਆਂ ਨਾਲ, ਗਾਈਆਂ ਤੇ ਡੰਡੇ ਵੱਜਦੇ ਫਿਰਦੇ ਨੇ, ਅੱਜ ਕੁੱਤੇ ਕਾਰਾਂ 'ਚ ਚੜੇ ਫਿਰਦੇ ਨੇ। ਗਾਈਆਂ ਨੂੰ ਕੋਈ ਸੁੱਕੀ ਤੂੜੀ ਪਾ ਕੇ ਰਾਜੀ ਨਹੀਂ, ਕੁੱਤੇ ਏਸੀ ਕਮਰਿਆਂ 'ਚ ਬੈਠੇ ਨੇ, ਮਹਿੰਗੇ ਕੰਬਲਾਂ 'ਚ ਬੈਠੇ ਨੇ, ਮਹਿੰਗੀਆਂ ਗੱਡੀਆਂ 'ਚ ਘੁੰਮਦੇ ਨੇ। ਗਾਈਆਂ ਨੂੰ ਕੋਈ ਸੁੱਕੀ ਤੂੜੀ ਨਹੀਂ ਪਾਉਂਦਾ, ਕੁੱਤੇ ਨੂੰ ਚੂਰੀ ਪੈਂਦੀ ਹੈ, ਬਦਾਮਾਂ ਵਾਲੇ ਬਿਸਕੁਟ ਪਾਉਂਦੇ ਨੇ। ਕਹਿੰਦਾ ਅੱਗੇ ਬਾਅਦ ਨਾ ਗਊ ਦੀ ਕੋਈ ਕਰੂ ਰੱਖਿਆ, ਚੂਰੀ ਕੁੱਟ ਕਤੀੜ ਨੂੰ ਪਾਉਣਗੇ, ਭੈਣ ਭਾਈ ਦਾ ਸਾਰੇ ਪਿਆਰ ਛੱਡ ਕੇ ਉਹ ਜਾਂਦਾ ਸਾਲੀ ਦੇ ਵਿਆਹ ਤੇ ਪਾਉਣਗੇ। ਬਾਰਾਂ ਵਰਸ਼ ਦੀ ਕੰਨਿਆ ਜੰਮੂ ਪੁੱਤਰ ਲੋਕੀ ਆਪਣੇ ਹੱਥੀਂ ਕਢਾਉਣਗੇ। ਜਦੋਂ ਕਾਲਵਲੀ ਨੇ ਜੋਸ਼ ਦਿੱਤੀ, ਲੋਕ ਵੱਖਰੇ ਪੰਥ ਚਲਾਉਣਗੇ।
ਸਾਡੇ ਸੌ ਰੁਪਏ ਬਾਈ ਜੱਗਾ ਜੀ, ਬਹੁਤ ਸਾਰਾ ਮਾਣ, ਬਾਬਾ ਚੜ੍ਹਦੀ ਕਲਾ ਚ ਰੱਖੇ। ਅਮਰ ਜੱਗ ਤੇ ਰਹਿੰਦੇ ਕਰਦੇ ਕਹੂ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਅਮਰ ਜੱਗ ਤੇ ਭਾਈ, ਅਮਰ ਜੱਗ ਤੇ ਰਹਿੰਦੇ ਕਰਦੇ ਕਹੂ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਉਹ ਮਾੜੇ ਨੂੰ ਕਈ ਮਾਰੀ ਜਾਂਦੇ, ਮਾੜੇ ਨੂੰ ਕਈ ਮਾਰੀ ਜਾਂਦੇ, ਦੇ ਦੇ ਗੰਦੀ ਏ ਬਈ, ਦੇ ਦੇ ਗੰਦੀ ਏ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਏ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਏ। ਜੀਓ ਜੀਓ, thank you. ਕੌਰ ਆਣੇ ਪਿੰਡ ਵਾਲਿਆ, ਕੌਰ ਆਣੇ ਪਿੰਡ ਵਾਲਿਆ, ਤੇਰੇ ਵਰਗਾ ਨਾ ਕੋਈ ਸਾਥੀ, ਲਿਖ ਲਿਖ ਕੇ ਤੂੰ ਵਧੀਆ ਗਾਣੇ ਭਰਦਾ ਰਹਿਣਾ ਕਾਪੀ। ਕੌਰ ਆਣੇ ਪਿੰਡ ਵਾਲਿਆ, ਤੇਰੇ ਵਰਗਾ ਨਾ ਕੋਈ ਸਾਥੀ, ਲਿਖ ਲਿਖ ਕੇ ਤੂੰ ਵਧੀਆ ਗਾਣੇ ਭਰਦਾ ਰਹਿਣਾ ਕਾਪੀ। ਲਿਖ ਲਿਖ ਕੇ ਤੂੰ ਵਧੀਆ ਗਾਣੇ ਭਰਦਾ ਰਹਿਣਾ, ਭਰਦਾ ਰਹਿਣਾ ਕਾਪੀ। Kuldeep Kanth ਵੀ ਦੁਨੀਆ ਦਾ, Kuldeep Kanth ਵੀ ਦੁਨੀਆ ਦਾ ਇੱਕ ਰਾਹੀ ਬੰਦੀ ਐ ਬਈ, ਰਾਹੀ ਬੰਦੀ ਐ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ। ਮੇਰਾ ਇੱਕੋ ਪ੍ਰਵਾਨ ਕਰ ਲਿਓ। ਬਾਈ ਹੋਰਾਂ ਨੇ ਦੋ ਕਿਹਾ ਸੀ, ਕਹਿੰਦੇ ਇੱਕੋ ਪੂਰਾ ਕਰ ਲਿਓ ਜੀ, ਇੰਨਾ ਕੀ ਪ੍ਰਵਾਨ ਕਰ ਲਿਓ। ਹਾਂ, ਕਿਉਂਕਿ ਕਲਾਕਾਰ ਬਹੁਤ ਨੇ, ਮੈਂ ਸਤਿਕਾਰ ਕਰਦਾ। ਹਾਂ, ਜਿਉਂਦੇ ਵਸਦੇ ਰਹੋ। Thank you very much, thank you.
ਖੁਸ਼ ਹੋ? ਤਾੜੀ ਮਾਰਦੇ ਹੋਰ ਖੁੱਲ ਕੇ। ਹਜੇ ਦੋ ਬੰਦੇ ਗੁੱਸੇ ਹੋ ਕੇ ਬਾਕੀ ਤਿੰਨ ਫਿਰਦੇ ਆ ਪਿੱਛੇ, ਮੈਂ ਦੱਸ ਕੀ ਕਰਾਂ? ਨਹੀਂ ਤਾਂ।